ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਕਰੀਬ, ਜਿਹਦੇ ਚੋਂ 72 ਉਹ ਨੇ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ, ਪਰ ਉਹ ਡਿਜ਼ਰਵ ਕਰਦੇ ਕੁਆਲੀਫਿਕੇਸ਼ਨ ਵੀ, ਏਜ ਵੀ। 72 ਉਹਨਾਂ ਨੂੰ ਵੀ ਲੈ ਰਹੇ ਹਾਂ। 306 ਉਹ ਨੇ ਜਿਹੜੇ ਕੁਆਲੀਫਿਕੇਸ਼ਨ ਤੇ ਏਜ ਦੀ ਸ਼ਰਤ ਪੂਰੀ ਕਰਦੇ ਆ, ਪਰ ਉਹਨਾਂ ਨੇ ਅਪਲਾਈ ਹੀ ਨਹੀਂ ਕੀਤਾ, ਰਹਿ ਗਏ ਕਿਸੇ ਨਾ ਕਿਸੇ ਕਾਰਨ, ਉਹਨਾਂ ਨੂੰ ਵੀ ਵਾਪਸ ਲੈ ਰਹੇ। ਤੇ 352 ਉਹ ਨੇ ਜਿਨ੍ਹਾਂ ਵਾਸਤੇ ਸਾਨੂੰ ਕੁਆਲੀਫਿਕੇਸ਼ਨ ਘਟਾਉਣੀ ਪਊਗੀ, ਏਜ ਦੀ ਰਿਲੈਕਸੇਸ਼ਨ ਦੇਣੀ ਪਊਗੀ, ਏਜ ਦੀ ਰਿਲੈਕਸੇਸ਼ਨ ਦੇਣੀ। ਫੋਰੈਸਟ ਆਫਿਸ 'ਚ ਨੇ ਮੋਸਟਲੀ ਬੇਲਦਾਰ, ਮੇਟ, ਦਿਹਾੜੀਦਾਰ ਹੀ ਨੇ। ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ, ਬਸ ਅਸੀਂ ਵੀ ਖੁਦ ਇਸੇ ਮੋਡ ਤੇ ਚੱਲਦੇ ਹਾਂ ਕਿ ਕਿਸੇ ਦੀ ਕੋਈ ਨੌਕਰੀ ਨਹੀਂ ਜਾਣੀ ਚਾਹੀਦੀ। ਕੰਮ ਉਹ ਆਪ ਫੋਰੈਸਟ ਆਫਿਸ 'ਚ ਹੁਣ ਵੀ ਕਰ ਰਹੇ ਨੇ, ਉਹਨਾਂ ਨੂੰ ਰੈਗੂਲਰ ਕਰਕੇ ਤੇ ਉਹਨਾਂ ਨੂੰ ਨੌਕਰੀ ਦੇ।